ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਸਾਡੇ ਨਾਲ ਜ਼ੁਲਮ ਹੋ ਗਿਆ ਜੇ, ਸ਼ੁੱਕਰਵਾਰ ਦੀ ਗੱਲ ਆ ਜੇ। ਹਾਂਜੀ, ਹਾਏ ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ।
ਤੇਜਵੀਰ, ਵੇ ਕੀ ਬਣ ਗਿਆ ਤੇਰੇ ਨਾਲ? ਚਾਰ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ, ਕਿਤੇ ਨਾ ਹੂੰ ਤੇ ਨਾ ਨਾ ਸਾਡੇ ਨਾਲ ਫੋਨ ਨਹੀਂ ਚੁੱਕਿਆ। ਹਸਪਤਾਲ 'ਚ ਦਾਖਲ ਕਰ ਦਿੱਤਾ, ਕੋਈ ਗੱਲ ਨਹੀਂ ਸਾਡੇ ਨਾਲ ਹੋਈ। ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਵਾ।
ਪਤਾ ਹੀ ਨਹੀਂ ਲੱਗਾ, ਗੱਡੀ 'ਚ ਉਤਰਨ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ।
ਕਿੰਨੇ ਕੁ ਚਿਰ ਦਾ ਅਹ, ਕਿਹੜੇ ਦੇਸ਼ ਗਏ ਸੀਗੇ?
ਮੈਂ ਇਹ ਤੇ ਅਮਰੀਕਾ 'ਚ ਗਿਆ ਸੀ ਭਾਜੀ, ਟਰਾਲਾ ਲੈ ਕੇ ਅਮਰੀਕਾ ਨੂੰ ਹੀ ਗਿਆ ਸੀ,
ਕੈਨੇਡਾ ਤੋਂ ਅਮਰੀਕਾ ਨੂੰ ਜਾਣ ਡਿਆ ਸੀ,
ਅੱਛਾ।
ਉੱਥੇ ਗਿਆ ਸੀ, ਮਗਰੋਂ ਕਾਰ ਹੀ ਮਾਰ ਗਈ ਸਾਈਡ, ਤੇ ਸਾਨੂੰ ਤਾਂ
ਉੱਥੇ ਟਾਇਰ ਚੈੱਕ ਕਰਨ ਲੱਗਾ, ਮਗਰੋਂ ਗੱਡੀ ਆਈ ਤੇ ਸਾਈਡ ਮਾਰ ਗਈ ਆ। ਹਾਏ,
ਤੇ ਤੁਹਾਨੂੰ ਕਿਵੇਂ ਪਤਾ ਲੱਗਾ?
ਪਤਾ ਹੀ ਨਹੀਂ ਲੱਗਾ।
ਸਾਨੂੰ ਜਿਹੜੇ ਨਾਲ ਡਰਾਈਵਰ ਸੀ ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਵਹੁਟੀ ਨੂੰ ਲਾਇਆ, ਵਹੁਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ। ਹਾਏ ਸਾਡੇ ਨਾਲ ਜ਼ੁਲਮ ਹੋ ਗਿਆ ਜੇ, ਸ਼ੁੱਕਰਵਾਰ ਦੀ ਗੱਲ ਆ ਜੇ।
ਕਿੱਧਰ ਪਤਾ ਲੱਗਾ?
ਹਾਂਜੀ, ਹਾਏ ਧੀ ਵੀ ਮੰਜੇ ਤੇ ਆ, ਕੋਈ ਸਾਡਾ ਹਾਲ ਨਹੀਂ ਰਹਿ ਗਿਆ, ਅਸੀਂ ਲੁੱਟੇ ਮਾਰੇ ਗਏ ਜੇ। ਹਾਏ ਅਸੀਂ ਬਰਬਾਦ ਹੋ ਗਏ ਆ। ਹਾਏ ਹਾਏ ਬਹੁਤ ਹੀਰਾ ਹੀ ਬੜਾ ਸੋਹਣਾ ਸੁਨੱਖਾ ਜਵਾਨ ਸੀ, ਇੱਕ ਸੱਟ ਨਹੀਂ ਸਹੀ ਗਈ ਉਤੋਂ।
ਮੇਰਾ ਪੁੱਤ ਤੇ ਹੀਰਾ ਸੀ, ਮੇਰਾ ਪੁੱਤ ਬੜਾ ਹੀ ਇੱਕ ਬੁੱਲਾ ਹੀ ਚੱਲ ਜਾਂਦਾ ਮੇਰਾ ਪੁੱਤ।
ਹਾਏ ਹਾਏ ਦੋ ਸਾਲ ਹੀ ਹੋਏ ਗਏ ਨੂੰ ਅਜੇ।
ਇੰਨੀ ਕੁ ਸੱਟ ਤੇ ਭਾਜੀ ਉਹਦੇ ਗਾੜੀ ਕੋਈ ਚੀਜ਼ ਨਹੀਂ, ਜਿੱਡਾ ਜਵਾਨ ਸੀ।
ਹਾਏ
ਇੰਨੀ ਸੱਟ ਉਹਦੇ ਗਾੜੀ ਕੋਈ ਚੀਜ਼ ਨਹੀਂ ਸੀ ਭਾਜੀ, ਉਹਨੇ ਤੇ ਇੱਕ ਬੁੱਲਾ ਨਹੀਂ ਝੱਲਿਆ। ਹਾਏ ਮੇਰੇ ਪੁੱਤ ਨੇ ਕਿਤੇ ਮੇਰੇ ਨਾਲ ਹਾਏ ਨਹੀਂ ਕੀਤੀ। ਆਂਦੀ ਇੱਕਰੀ ਮੰਮੀ ਆਖ ਤੇਜ ਮੈਨੂੰ, ਹਾਏ ਮੈਨੂੰ ਠੰਡ ਪੈ ਜੇ ਪੁੱਤ,
ਜਾਂਦਾ ਜਾਂਦਾ ਵੀਡੀਓ ਕਾਲ ਕਰਦਾ, ਸਾਡੇ ਨਾਲ ਟਰਾਲੇ 'ਚ ਗੱਲਾਂ ਕਰਦਾ ਗਿਆ ਵਾ। ਮੁੜ ਕੇ ਬੱਚਿਆਂ ਨੇ ਵੀ ਗੱਲ ਕੀਤੀ, ਭੂਆ ਵੀ ਆ।
ਸਾਰੀ ਉਮਰ ਮੈਂ ਰੋਂਦੀ ਮਰ ਜੂ ਪੁੱਤ ਵੇ।
ਆਂਦਾ ਮੈਂ ਸੌਣ ਲੱਗਾ, ਮੁੜ ਕੇ ਅਸੀਂ ਆਖਿਆ ਸੌਂ ਜਾ, ਅਸੀਂ ਵੀ ਸੌਂ ਗਏ। ਮੁੜ ਕੇ ਸੌਂ ਗਿਆ, ਸੁੱਤੇ ਨੂੰ ਉਠਾਇਆ, ਸੁੱਤੇ ਨੂੰ ਉਠਾਇਆ ਨਾਲ ਦੇ ਨੇ।
ਮੈਨੂੰ ਕੀ ਪਤਾ ਸੀ ਇਸ ਤਰ੍ਹਾਂ ਕਰਨੀ ਮੇਰੇ ਨਾਲ। ਹਾਏ ਮੈਂ।
ਤੇਜਵੀਰ, ਵੇ ਕੀ ਬਣ ਗਿਆ ਤੇਰੇ ਨਾਲ? ਚਾਰ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ, ਕਿਤੇ ਨਾ ਹੂੰ ਤੇ ਨਾ ਨਾ ਸਾਡੇ ਨਾਲ ਫੋਨ ਨਹੀਂ ਚੁੱਕਿਆ। ਹਸਪਤਾਲ 'ਚ ਦਾਖਲ ਕਰ ਦਿੱਤਾ, ਕੋਈ ਗੱਲ ਨਹੀਂ ਸਾਡੇ ਨਾਲ ਹੋਈ। ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਵਾ। ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਹਾਂ। ਓਏ ਹੋਏ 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 ਓਏ, ਹਾਏ ਕੀ ਕਰਾਂਗੇ, ਕਿੱਥੋਂ ਲੱਭਾਂਗੇ ਤੇਜਵੀਰ ਤੈਨੂੰ? ਹਾਏ ਸਾਡਾ ਦੀਵਾ ਗੁੱਲ ਹੋ ਗਿਆ, ਮੇਰਾ ਪੁੱਤ ਕੀ ਕਰੂਗਾ? ਇੱਕੋ ਬੱਚਾ ਸੀ ਸਾਡਾ, ਇੱਕ ਬੱਚਾ ਸਾਡਾ, ਨਾ ਉਹਦਾ ਕੋਈ ਬੱਚਾ। ਕੁੜੀ ਮੰਜੇ ਤੇ ਪਈ ਆ, ਸੱਟਾਂ ਬੜੀਆਂ ਲੱਗੀਆਂ ਉਹਨੂੰ ਕੋਠੀ ਤੋਂ ਡਿੱਗ ਕੇ।
ਉਹਨੂੰ ਚੁੱਕ ਕੇ ਅੰਦਰ ਤੇ ਚੁੱਕ ਕੇ ਬਾਹਰ ਤੇ ਆਪ ਰੋਟੀ ਖਵਾਉਂਦੇ ਆ। ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ। ਹੈਂ ਬੱਚਾ ਦੋ ਸਾਲ ਹੋ ਗਏ ਆ, ਹੈਂ, ਦੋ ਸਾਲ ਹੋ ਗਏ ਆ ਗਏ ਨੂੰ।
ਕਿੰਨੇ ਕੁ ਚਿਰ ਦਾ ਗਏ ਸੀ ਬਾਹਰ? ਪਰਿਵਾਰ ਵੀ ਉੱਥੇ ਹੈ?
ਹੈਂ, ਟੱਬਰ ਉਹਦਾ ਪਹਿਲੋਂ ਦਾ ਉੱਥੇ ਆ।
ਬੱਚਾ ਹੈਗਾ ਕੋਈ ਉਹਨਾਂ ਦਾ?
ਨਹੀਂ, ਅਜੇ ਨਹੀਂ ਬੱਚਾ ਕੋਈ ਅਜੇ।
ਹੂੰ। ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਕਿੰਨਾ ਚਿਰ
ਹੈਂ, ਚਾਰ ਸਾਲ ਹੋ ਗਏ ਵਿਆਹ ਨੂੰ, ਚਾਰ ਸਾਲ ਹੋ ਗਏ ਵਿਆਹ ਨੂੰ।
ਵਿਆਹ ਨੂੰ ਕਿੰਨਾ ਕੁ ਚਿਰ ਹੋਇਆ?
ਬੱਚਾ ਹੈਗਾ ਕੋਈ?
ਨਹੀਂ, ਅਜੇ ਬੱਚਾ ਨਹੀਂ ਕੋਈ ਵੀ ਹੈਗਾ। ਓਹੋ, ਮਾਰੇ ਗਏ। ਬੱਚਾ ਸਾਡਾ ਇੱਧਰ ਭੇਜ ਦਿਓ, ਉਧਰ ਡੈਥ ਹੋ ਗਈ ਬੱਚੇ ਦੀ। ਆਹ ਡੇਢ ਇੱਧਰ ਆ ਜਾ ਛੇਤੀ ਤੋਂ ਛੇਤੀ। ਅਸੀਂ ਚਾਰ ਦਿਨ ਹੋ ਗਏ ਵਿਲਕਦਿਆਂ ਨੂੰ, ਚਾਰ ਦਿਨ ਹੋ ਗਏ ਵਿਲਕਦਿਆਂ ਨੂੰ ਜੀ। ਕੂਨ ਜੋਗੇ ਨਹੀਂ ਰਹਿ ਗਏ ਵਿਚਾਰੇ, ਬਿਮਾਰ ਹੋ ਗਏ ਸਾਰੇ।
ਹੱਥੀਂ ਰਸਮਾਂ ਕਰਨੀਆਂ ਚਾਹੁੰਦੇ ਜੀ।
ਇਹ ਇੱਧਰ ਹੀ ਆ ਜਾਓ। ਆਹ ਹੱਥੀਂ ਅਸੀਂ ਸਭ ਕੁਛ ਕਰਨਾ ਵਾ, ਹੱਥੀਂ ਅਸੀਂ ਵੇਖ ਲਈਏ ਉਹਨੂੰ ਆਏ ਨੂੰ, ਗਲ ਨਾਲ ਲਾ ਲਈਏ ਵੀ ਕੀ ਕੁਛ ਬਣਿਆ ਇਹਦੇ ਨਾਲ। ਓਹੋ।
ਮੇਰੇ ਬ੍ਰਦਰ ਅਮੈਰੀਕਾ ਗਿਆ ਸੀ ਟਰਾਲੇ 'ਤੇ, ਗੱਡੀ ਤੋਂ ਨੀਚੇ ਉਤਰਿਆ, ਗੱਡੀ ਕਾਰ ਦੇ ਵਿੱਚ ਵੱਜਿਆ, ਉਹਦਾ ਐਕਸੀਡੈਂਟ ਹੋ ਗਿਆ। ਤੁਸੀਂ ਪਲੀਜ਼ ਮੇਰੇ ਵੀਰ ਨੂੰ ਇੱਧਰ ਜੋ ਛੱਲੀ ਪੁਣੀ ਵੇਚ ਅਸੀਂ ਆਪਦਾ ਭਰਾ, ਆਪਦੇ ਭਾਬੀ ਜੀ ਨੂੰ ਬਾਹਰ ਭੇਜਿਆ ਸੀ ਕਿ ਤੁਸੀਂ ਪਲੀਜ਼ ਮੇਰੇ ਵੀਰ ਦੀ ਬਾਡੀ ਪਲੀਜ਼ ਇੰਡੀਆ ਵਾਪਸ ਸਾਡੇ ਕੋਲ ਭੇਜ ਦਿਓ।
ਤੇਰੇ ਨਾਲ ਕੀ ਭਾਣਾ ਵਰਤਿਆ?
ਮੈਂ ਕੋਠੇ ਤੋਂ ਡਿ- ਡਿੱਗ ਗਈ ਸੀਗੀ, ਸੱਟ ਲੱਗ ਗਈ ਮਣਕੇ 'ਤੇ, ਬਸ ਪੂਰੀ ਬਾਡੀ ਦਾ ਸਰਕਲ ਖਲੋ ਗਿਆ।
ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ। ਅਸੀਂ
ਕੀ ਇਹ ਤੁਹਾਡੇ ਕੀ ਲੱਗਦਾ ਸੀ?
ਇਹ ਜੀ ਲੜਕਾ ਹੀ ਆਪਣਾ,
ਹੂੰ। ਤੇ ਕੀ ਗੱਲ ਬਣ ਗਈ ਇਹਨਾਂ ਦੇ ਨਾਲ? ਕਿੰਨੇ ਚਿਰ ਤੋਂ ਗਏ ਸੀ?
ਗੱਲ ਜੀ ਕਦੀ ਬਣਨੀ ਸੀ ਮੇਰਾ।
ਹਾਂਜੀ। ਕਿੰਨੇ ਕਿੰਨੇ ਚਿਰ ਤੋਂ ਮੈਂ ਉੱਥੇ ਕੈਨੇਡਾ ਗਏ ਸੀ? ਕੀ
ਇਹ ਜੀ ਤਿੰਨ ਸਾਲ ਹੋ ਗਏ ਆ ਗਏ ਨੂੰ।
ਤੇ ਹੁਣ ਕੋਈ ਹਾਦਸਾ ਵਾਪਰ ਗਿਆ ਉੱਧਰ?
ਹਾਂਜੀ,
ਹਾਦਸਾ ਹੋਇਆ ਉੱਧਰ ਕੋਈ?
ਹਾਦਸਾ ਹੋ ਗਿਆ ਜੀ, ਲੜਕਾ ਆਪਣਾ ਖਤਮ ਹੋ ਗਿਆ। ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਆਉਂਦੀ ਕੋਈ ਚਾਹੀਦੀ।
ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉੱਧਰ ਦੇ ਕੋਈ ਜਿਹੜੇ ਹੈਗੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਦਾਨੀ ਸੱਜਣ ਵੀ ਉਹਦੀ ਡੈੱਡ ਬੋਡੀ ਵਾਸਤੇ, ਉਹਦਾ ਹੈਲਪ ਵਾਸਤੇ?
ਸਾਡੀ ਜੀ ਮਦਦ ਕੀਤੀ ਜਾਵੇ। ਮਾਂ ਰੋਈ ਜਾਂਦੀ ਆ, ਮਾਂ ਦਾ ਹਾਲ ਮਾੜਾ ਹੋ ਗਿਆ, ਸਾਡਾ ਵੀ ਹੋ ਗਿਆ। ਜਿਹੜੀ ਸਾਡੀ ਲੜਕੀ ਆ ਉਹ ਵੀ ਪਹਿਲਾਂ ਹੀ ਵੀਹ ਸਾਲ ਤੋਂ, ਦੋ ਸਾਲਾਂ ਦੀ ਜਦੋਂ ਦਾ ਪਾਸਾ ਮਾਰਿਆ ਗਿਆ, ਅਧਰੰਗ ਹੋ ਗਿਆ, ਅਠਾਰਾਂ ਸਾਲ ਦਵਾ ਖਵਾਈ, ਫਿਰ ਉਹ ਉਹਦੀ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ। ਸਾਢੇ ਤਿੰਨ ਸਾਲ ਹੋ ਗਏ ਮੰਜੇ ਤੇ ਹੀ ਆਏ ਉਹ। ਇੱਕ ਮੰਜਾ ਸਵੇਰੇ ਸੁੱਕਣੇ ਪਾ ਦਈਦਾ, ਇੱਕ ਰਾਤ ਨੂੰ ਸੁ- ਫੇਰ ਪਾ ਦਈਦਾ। ਇੱਕ ਲੜਕਾ ਹੀ ਆਪਣਾ ਤੇਜਵੀਰ, ਉਹ ਖਤਮ ਹੋ ਗਿਆ ਵੀ ਕੀ ਕਰਨਾ। ਹਾਂ,
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ, ਜਦੋਂ ਸਾਡਾ ਕਿਸੇ ਨੇ ਫੋਨ ਨਹੀਂ ਚੁੱਕਿਆ, ਸਾਨੂੰ ਕੁਛ ਦਿਖਿਆ ਨਹੀਂ ਗਾ, ਤੇ ਉਦੋਂ ਅਸੀਂ ਆਹੋ ਵੀ ਪਤਾ ਹੀ ਕ- ਕਰਨਾ ਹੀ ਕੀ ਕਰਨਾ ਸੀ।
ਤੇ ਨਹੁੰ ਵੀ ਤੁਹਾਡੀ ਨਹੁੰ ਵੀ ਤੁਹਾਡੀ ਉੱਧਰ ਹੈ?
ਸਾਡੇ ਹਾਂਜੀ, ਨੌ ਉੱਥੇ ਆ।
ਹੁਣ ਮੰਗ ਕਰਦੇ ਸਰਕਾਰ ਕੋਲੋਂ ਵੀ ਉਹਦੀ।
ਮੰਗ ਜੀ ਕਰਦੇ ਆ ਜੀ, ਸਾਡੀ ਥੋੜੀ ਬਹੁਤੀ ਮਦਦ ਕੀਤੀ ਜਾਵੇ, ਸਾਡੇ ਹੱਥ ਪੱਲੇ ਹਾਣੀ ਕੋਈ ਵੀ।